ਸਾਰੇ ਸੰਸਾਰ ਦੇ ਬਾਣੀ ਪੜ੍ਹਨ ਵਾਲੇ ਜਾਂ ਕਿਸੇ ਵੀ ਧਰਮ ਦੇ ਭਗਤੀ ਕਰਨ ਵਾਲੇ ਲੋਕ, ਅਗਰ ਉਹਨਾਂ ਨੇ ਚੈੱਕ ਕਰਨਾ ਹੋਵੇ ਕਿ ਮੇਰੀ ਭਗਤੀ ਨਾਲ ਪਰਮਾਤਮਾ ਖੁਸ਼ ਹੋ ਰਿਹਾ ਹੈ ਕਿ ਨਹੀਂ ਹੋ ਰਿਹਾ, ਮੇਰੀ ਭਗਤੀ ਥਾਂ ਪੈ ਰਹੀ ਹੈ ਕਿ ਨਹੀਂ ਪੈ ਰਹੀ, ਚਾਹੇ ਉਹ ਹਿੰਦੂ ਹੈ, ਮੁਸਲਮਾਨ ਹੈ, ਈਸਾਈ ਹੈ, ਜਿਹੜੇ ਵੀ ਨਾਮ ਨਾਲ ਪਰਮਾਤਮਾ ਨੂੰ ਯਾਦ ਕਰਦਾ, ਜੇ ਉਹਦੇ ਹੈਪੀਨੈਸ ਲੈਵਲ ਵਿੱਚ ਵਾਧਾ ਹੋ ਰਿਹਾ ਹੈ ਫਿਰ ਭਗਤੀ ਠੀਕ ਹੈ, ਨਹੀਂ ਤੇ ਕੇਵਲ ਕਰਮ ਕਾਂਡ, ਕੇਵਲ ਦਿਖਾਵਾ ਹੈ, ਕੇਵਲ ਨੇਮ ਹੈ।
ਕੇਵਲ ਦੇਖ।
ਨੇਮ ਕਰਨਾ ਜ਼ਰੂਰੀ ਹੈ, ਪਰ ਨੇਮ ਫਾਈਨਲ ਸਟੇਜ ਨਹੀਂ ਹੈ। ਫਾਈਨਲ ਸਟੇਜ ਹੈ ਪ੍ਰੇਮ, ਪਰਮਾਤਮਾ ਨਾਲ ਪਿਆਰ ਕਰਨਾ। ਬਾਣੀ ਪੜ੍ਹਨ ਤੋਂ ਬਾਅਦ ਮੇਰਾ ਗੁੱਸਾ ਘਟਣਾ ਚਾਹੀਦਾ, ਮੇਰਾ ਲੋਭ ਘਟਣਾ ਚਾਹੀਦਾ, ਮੇਰਾ ਹੰਕਾਰ ਘਟਣਾ ਚਾਹੀਦਾ।
ਬਿਲਕੁਲ ਸਹੀ ਹੈ। ਘਟਣਾ ਚਾਹੀਦਾ। ਹੂੰ
ਮੈਂ ਕਿਸੇ ਦਾ ਸਮਾਨ ਨਾ ਲੁੱਟਾਂ, ਕਿਸੇ ਨਾਲ ਠੱਗੀ ਨਾ ਕਰਾਂ, ਮੈਂ ਮਿੱਠਾ ਬੋਲਾਂ।
ਹੂੰ
ਤੇ ਜੇ ਮੇਰਾ ਗੁੱਸਾ ਵੀ ਉਵੇਂ ਹੀ ਹੈ, ਮੇਰੀ ਠੱਗੀ ਵੀ ਉਵੇਂ ਹੀ ਹੈ, ਫਿਰ ਇਹਦਾ ਮਤਲਬ ਮੈਂ ਬਾਣੀ ਕੇਵਲ ਪੜ੍ਹ ਰਿਹਾ ਵਾਂ, ਬਾਣੀ ਮੇਰੇ ਅੰਦਰ ਹਾਲੀ ਵਸੀ ਨਹੀਂ।
ਹੂੰ।
ਇਹਦੇ ਬਾਰੇ ਵੀ ਪਾਤਸ਼ਾਹ ਗੁਰਬਾਣੀ 'ਚ ਬੜੀ ਕਮਾਲ ਦੀ ਗੱਲ ਕਰਦੇ ਨੇ। ਕਹਿੰਦੇ ਨੇ, ਸੋਏ ਅਚਿੰਤਾ ਜਾਗ ਅਚਿੰਤਾ।
ਜਾਗੇ ਚਿੰਤਾ।
ਤੁਸੀਂ ਆਪਣਾ ਹੈਪੀਨੈਸ ਇੰਡੈਕਸ, ਹੈਪੀਨੈਸ ਲੈਵਲ ਆਪ ਹੀ ਡਿਸਾਈਡ ਕਰ ਸਕਦੇ ਹੋ।